ਸਰਕਾਰ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਆਨਲਾਈਨ ਠੱਗੀਆਂ ਦੇ ਮਾਮਲੇ ਤੇ ਪੂਰੀ ਤਰ੍ਹਾਂ ਰੋਕ ਨਹੀਂ ਲਗਾਈ ਜਾ ਸਕਦੀ। ਦੱਸ ਦਈਏ ਕਿ ਸਾਈਬਰ ਠੱਗ ਕੋਈ ਨਾ ਕੋਈ ਨਵਾਂ ਤਰੀਕਾ ਠੱਗੀ ਮਾਰਨ ਦਾ ਲੱਭ ਹੀ ਲੈਂਦੇ ਨੇ। ਅਜਿਹਾ ਇੱਕ ਮਾਮਲਾ ਗੁਰਦਾਸਪੁਰ ਦੇ ਪੁਰਾਣੀ ਦਾਣਾ ਮੰਡੀ ਚੌਂਕ ਦੇ ਵਿੱਚ ਵੇਖਣ ਨੂੰ ਮਿਲਿਆ। ਖੰਡ ਘਿਓ ਦਾ ਹੋਲਸੇਲ ਦਾ ਕੰਮ ਕਰਨ ਵਾਲੇ ਵਪਾਰੀ ਦੇ ਨਾਲ ਇੱਕ ਅਜਿਹੀ ਘਟਨਾ ਵਾਪਰੀ ਹੈ। ਮਾਮਲੇ ਦੇ ਵਿੱਚ ਹੈਰਾਨੀ ਦੀ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਖਿਰ ਠੱਗਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਹੈ ਕਿ ਬੈਂਕ ਨੇ ਫਲਾਨੇ ਆਦਮੀ ਨੂੰ ਕਿਹੜਾ ਕਾਰਡ ਹੈ ਜਿਹੜਾ ਜਾਰੀ ਕੀਤਾ ਹੈ। ਦੱਸ ਦਈਏ ਕਿ ਅਸਲ ਵਿੱਚ ਰਮੇਸ਼ ਕੁਮਾਰ ਅਰੋੜਾ ਅਤੇ ਉਹਨਾਂ ਦੇ ਬੇਟੇ ਰਜਤ ਅਰੋੜਾ ਨੂੰ ਆਰਬੀਐਲ ਬੈਂਕ ਨੇ ਕੱਲ ਹੀ ਕ੍ਰੈਡਿਟ ਕਾਰਡ ਜਾਰੀ ਕੀਤੇ ਸਨ, ਜਿਨ੍ਹਾਂ ਦੇ ਵਿੱਚ ਇੱਕ ਦੀ ਲਿਮਿਟ ਡੇਢ ਲੱਖ ਸੀ, ਦੂਜੇ ਦੀ ਸਾਢੇ ਤਿੰਨ ਲੱਖ। ਕਾਰਡ ਉਹਨਾਂ ਨੂੰ ਮਿਲਣ ਤੋਂ ਥੋੜੀ ਦੇਰ ਬਾਅਦ ਇੱਕ ਲੜਕੀ ਦੇ ਵੱਲੋਂ ਰਮੇਸ਼ ਕੁਮਾਰ ਨੂੰ ਬਾਰ-ਬਾਰ ਕਾਲ ਕੀਤੀ ਗਈ, ਕ੍ਰੈਡਿਟ ਕਾਰਡ ਬਾਰੇ ਜਾਣਕਾਰੀ ਹਾਸਲ ਕੀਤੀ ਗਈ। ਦੱਸਿਆ ਗਿਆ ਕਾਲ ਕਰਨ ਵਾਲੀ ਲੜਕੀ ਦੇ WhatsApp ਤੇ ਲੋਗੋ ਵੀ ਆਰਬੀਐਲ ਬੈਂਕ ਦਾ ਲੱਗਿਆ ਹੋਇਆ ਸੀ, ਜਿਸ ਕਾਰਨ ਠੱਗੀ ਦਾ ਸ਼ਿਕਾਰ ਹੋਏ ਰਮੇਸ਼ ਅਰੋੜਾ ਨੇ ਸੋਚਿਆ ਕਿ ਇਹ ਬੈਂਕ ਦੀ ਹੀ ਕਾਲ ਹੋਵੇਗੀ ਅਤੇ ਉਸਨੇ ਸਾਰੀ ਜਾਣਕਾਰੀ O T P ਵੀ ਦੇ ਦਿੱਤਾ। ਦੇਖਦੇ ਹੀ ਦੇਖਦੇ ਠੱਗਾਂ ਦੇ ਵੱਲੋਂ ਡੇਢ ਲੱਖ ਵਾਲਾ ਕ੍ਰੈਡਿਟ ਕਾਰਡ ਚਾਰ ਟ੍ਰਾਂਜੈਕਸ਼ਨਾਂ ਰਾਹੀਂ ਖਾਲੀ ਕਰ ਦਿੱਤਾ ਗਿਆ, ਜਦਕਿ ਦੂਜਾ ਸਾਢੇ ਤਿੰਨ ਲੱਖ ਵਾਲਾ ਕ੍ਰੈਡਿਟ ਕਾਰਡ ਇਸ ਲਈ ਬਚ ਗਿਆ ਕਿਉਂਕਿ ਉਹਨਾਂ ਦੇ ਲੜਕੇ ਰਜਤ ਅਰੋੜਾ ਦੀ ਤਬੀਅਤ ਥੋੜੀ ਖਰਾਬ ਸੀ। ਉਸਨੇ ਠੱਗਾਂ ਨੂੰ ਕਿਹਾ ਬਾਕੀ ਕੱਲ ਕਾਲ ਕਰਕੇ ਪਤਾ ਕਰ ਲੈਣ। ਸੋ ਰਮੇਸ਼ ਅਰੋੜਾ ਅਤੇ ਉਹਨਾਂ ਦੇ ਲੜਕੇ ਦੇ ਵੱਲੋਂ ਹੈ ਜਿਹੜਾ ਇਹ ਸਾਰੀ ਜਾਣਕਾਰੀ ਹੈ ਦਿੱਤੀ ਗਈ। ਜ਼ਿਆਦਾ ਸੋਚਣ ਵਾਲੀ ਗੱਲ ਇਹ ਹੈ, ਕੰਪਨੀਆਂ ਦੇ ਡਾਟਾ ਲੀਕ ਕਿਵੇਂ ਹੁੰਦੇ ਨੇ, ਤਾਂ ਹੀ ਸਾਈਬਰ ਠੱਗ ਉਹਨਾਂ ਦਾ ਫਾਇਦਾ ਚੁੱਕ ਕੇ ਠੱਗੀਆਂ ਕਰਦੇ ਨੇ, ਨਹੀਂ ਤਾਂ ਉਹਨਾਂ ਦਾ ਨੰਬਰ ਅਤੇ ਜਾਣਕਾਰੀ ਠੱਗਾਂ ਕੋਲ ਨਹੀਂ ਜਾ ਸਕਦੀ।
ਉਹ ਟੈਲੀਫੋਨ ਆਇਆ ਜੀ, ਕਹਿੰਦੇ ਸੀ ਆਰਬੀਆਈ ਬੈਂਕ ਚੋਂ ਬੋਲਦੇ ਆ, ਤੁਹਾਡਾ ਕਾਰਡ ਆ ਗਿਆ। ਮੈਂ ਕਿਹਾ ਜੀ ਅੱਜ ਹੀ ਆਇਆ। ਕਹਿੰਦੇ ਫਿਰ ਉਹਦਾ ਨੰਬਰ ਦੱਸੋ, ਅਸੀਂ ਤੁਹਾਨੂੰ ਐਕਟੀਵੇਟ ਕਰ ਦਈਏ ਤੇ ਨਾਲ ਤੁਹਾਡੀ ਲਿਮਟ ਵਧਾ ਦਿੰਦੇ ਆ ਤੁਹਾਡਾ। ਮੈਂ ਕਹਿੰਦੇ ਕਿੰਨੇ ਦਾ ਆਇਆ? ਮੈਂ ਕਿਹਾ ਡੇਢ ਲੱਖ ਦਾ। ਕਹਿੰਦੇ ਢਾਈ ਕਰ ਦਿੰਦੇ ਆ। ਮੈਂ ਕਿਹਾ ਚਲੋ ਕਰ ਦਿਓ। ਉਹਨਾਂ ਨੇ ਕਿਹਾ ਆਪਣਾ ਅਹ, ਆਧਾਰ ਕਾਰਡ ਤੇ ਪੈਨ ਕਾਰਡ ਨੰਬਰ ਦਿਓ। ਮੈਂ ਦੇਤਾ ਤੇ ਮੁੜ ਕੇ ਉਹਨਾਂ ਨੇ O T P ਮੰਗਣੇ ਸ਼ੁਰੂ ਕਰਤੇ ਆ ਤੇ O T P ਦੇ ਵਿੱਚੋਂ ਉਹਨਾਂ ਨੇ ਤਿੰਨ ਚਾਰ ਮੇਰੇ ਕੋਲ O T P ਲਏ ਆ ਤੇ ਜਿਹਦੇ ਵਿੱਚੋਂ ਪੈਸੇ ਸਾਨੂੰ ਅੱਜ ਪਤਾ ਲੱਗਾ ਵੀ ਮਤਲਬ ਖਤਮ ਹੋ ਗਏ, ਡੇਢ ਲੱਖ ਰੁਪਇਆ। ਸਾਡਾ ਜੀ ਇਹ ਇੱਥੇ ਹੋਲਸੇਲ ਖੰਡ ਘਿਓ ਦਾ ਕੰਮ ਆ। ਰਮੇਸ਼ ਕੁਮਾਰ। ਇੱਕ ਦਿਨ ਇਹਦਾ ਕ੍ਰੈਡਿਟ ਕਾਰਡ ਬਣਾਇਆ ਜੀ ਆ ਮਤਲਬ ਆਰਬੀਐਲ।
ਆਰਬੀਐਲ ਬੈਂਕ।
ਉਹਨਾਂ ਨੇ ਕਿਹਾ ਸੀ ਕਿ ਸ਼ਾਇਦ ਆਰਬੀਐਲ ਬੈਂਕ ਚੋਂ ਬੋਲਦੇ ਨੇ, ਪਰ ਮੈਨੂੰ ਪਤਾ ਨਹੀਂ ਸੀ, ਮੈਂ ਥੋੜਾ ਜਿਹਾ ਘੱਟ ਪੜ੍ਹਿਆ ਦਾ ਤੇ ਜਿਹਦੇ ਵਿੱਚੋਂ ਧੋਖਾ ਖਾ ਗਏ। ਬਸ ਪੁੱਛਣਾ ਚਾਹੀਦਾ ਉਹਨਾਂ ਨੂੰ, ਤੁਹਾਨੂੰ ਕਿੱਥੋਂ ਪਤਾ ਲੱਗਾ ਤੇ ਸਾਡਾ ਕਾਰਡ। ਇਹਦਾ ਮਤਲਬ ਲੀਕ ਹੁੰਦੀਆਂ ਗੱਲਾਂ ਤੇ ਜਿਹੜੇ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਕਾਰਡ। ਮੈਂ ਮੈਸੇਜ ਸਾਨੂੰ ਅਸੀਂ ਅੱਜ ਵੇਖੇ, ਬਾਅਦ ਚ ਆਏ ਮੈਸੇਜ। ਮੈਂ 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 ਨਹੀਂ ਬਿਜ਼ੀ ਹੀ, ਨਹੀਂ ਵੇਖੇ ਗਏ।
ਜ਼ੀਰੋ ਬੈਲੈਂਸ ਰਹਿ ਗਿਆ।
ਜ਼ੀਰੋ ਬੈਲੈਂਸ ਖਾਲੀ ਕਰ ਗਈ।
ਜ਼ੀਰੋ ਬੈਲੈਂਸ ਖਾਲੀ ਕਰ ਗਏ ਸਾਰਾ।
ਤੇ ਉੱਨੀ ਸੌ ਤੀਹ ਦੇ ਤੇ ਇੱਕ ਸਿਟੀ ਵਾਲੇ ਨੇ ਕਿਹਾ ਜਦੋਂ ਸਾਨੂੰ ਆ ਜਾਏਗੀ ਤੁਹਾਨੂੰ ਅਸੀਂ ਸੱਦ ਲਾਂਗੇ, ਤੁਸੀਂ ਸੋਮਵਾਰ ਆ ਜਾਇਓ।
ਸਾਈਬਰ ਕ੍ਰਾਈਮ ਵੀ ਲਿਖਾਈ ਹੈ?
ਹਾਂਜੀ ਹਾਂਜੀ।
ਪਰ ਇੱਕ ਗੱਲ ਹੈ, ਰੋਜ਼ ਇੰਨੀ ਪਬਲਿਸਿਟੀ ਕਰਦੀ ਪਈ ਸਰਕਾਰ ਕਿ ਕਿਸੇ ਨੂੰ O T P ਨਾ ਦਿਓ, ਤੁਹਾਡੇ ਦਿਮਾਗ 'ਚ ਇੱਕ ਵਾਰੀ ਵੀ ਨਹੀਂ ਆਇਆ ਕਿ ਫਰਾਡ ਹੋ ਸਕਦਾ?
ਹਾਂਜੀ। ਨਹੀਂ, ਆਂਦਾ ਰਿਹਾ ਜੀ ਅੱਗੇ ਅੱਗੇ ਵੀ ਆਂਦੀਆਂ ਰਹੀਆਂ ਗੱਲਾਂ ਤੇ ਅਸੀਂ ਨਹੀਂ ਦਿੰਦੇ ਰਹੇ। ਹੁਣ ਉਹਨੇ ਨਾਮ ਵੀ ਦੱਸਿਆ ਆਪਣਾ, ਰੀਆ ਵੀ ਦਾ ਆਇਆ।
ਸਰ ਐਕਚੁਅਲੀ
ਉਹ ਸਾਨੂੰ ਉਹਨੇ ਪੰਜ ਸੱਤ ਫੋਨ ਕੀਤੇ ਘੱਟ ਤੋਂ ਘੱਟ, ਤੇ ਫਿਰ ਅਸੀਂ ਤੇ ਉਹਨੂੰ ਸਾਨੂੰ ਦੇਣਾ ਪਿਆ ਸੀ ਕਿ ਜਾਂ ਬੈਂਕ 'ਚ ਹੋਣਾ ਫੋਨ, ਪਰ ਇਹ ਜਿਹੜਾ ਇਹ ਫਰਾਡ ਹੋਇਆ।
ਤੁਹਾਨੂੰ ਜ਼ਿਆਦਾ ਤਾਂ ਹੀ ਮਤਲਬ ਯਕੀਨ ਹੋ ਗਿਆ ਕਿ ਕ੍ਰੈਡਿਟ ਕਾਰਡ ਤੁਹਾਡਾ ਕੱਲ੍ਹ ਹੀ ਆਇਆ ਸੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਕ੍ਰੈਡਿਟ ਕਾਰਡ।
ਇਹ ਬੈਂਕ ਪਤਾ ਲੱਗ ਗਿਆ ਕਿੱਥੋਂ ਹੈ। ਇੱਕ ਸ਼ੁਕਰ ਕਰੋ ਇੱਕ ਕਾਰਡ ਮੇਰਾ ਸੀ, ਇੱਕ ਮੇਰੇ ਬੇਟੇ ਦਾ ਸੀ, ਬੇਟਾ ਇੱਥੇ ਨਹੀਂ ਸੀ, ਤੇ ਨਹੀਂ ਤੇ ਇਹਦੇ ਕਾਰਡ 'ਚੋਂ ਵੀ ਉੱਡ ਜਾਣੇ ਸੀ ਪੈਸੇ। ਦੋਨੇ ਕਾਰਡ ਇੱਕੋ ਦਿਨ ਆਏ।
ਕੀ ਕਹਿਣਾ?
ਸਰ, ਮੇਰਾ ਨਾਮ ਰਜਤ ਅਰੋੜਾ। ਸਰ, ਮੈਂ ਨਾ ਕੱਲ ਤੋਂ ਬੈਂਕ ਤੋਂ ਆਇਆ ਕੱਲ, ਤੇ ਪਾਪਾ ਕਹਿੰਦੇ ਕਿਸੇ ਦੇ ਨਾ ਫੋਨ ਆ ਰਹੇ ਆ, ਉਹ ਮਤਲਬ ਕਾਰਡ ਨਾ ਲਿਮਿਟ ਇੰਕਰੀਜ਼ ਕਰਨੀ ਤੁਹਾਡੀ। ਤੇ ਮੈਂ ਕਿਹਾ ਤੁਸੀਂ ਏਦਾਂ ਕਿਸੇ ਦੇ ਫੋਨ ਨਾ ਚੁੱਕੋ, ਕੀ ਪਤਾ ਕਿਹਦਾ ਫੋਨ ਆ ਕਿਹਦਾ ਨਹੀਂ, ਹਨਾ। ਉਹ ਮੈਡਮ ਦਾ ਬਾਰ-ਬਾਰ ਫੋਨ ਆਈ ਗਿਆ, ਆਈ ਗਿਆ। ਮੈਂ ਕਿਹਾ ਮੈਡਮ, ਮੈਂ ਨਾ ਮੇਰੀ ਥੋੜੀ ਤਬੀਅਤ ਠੀਕ ਨਹੀਂ ਹੈਗੀ, ਮੈਂ ਤੁਹਾਨੂੰ ਕੱਲ ਫੋਨ ਕਰੂੰਗਾ। ਤੇ ਮੈਨੂੰ ਫਾਦਰ ਸਾਹਿਬ ਕਹਿੰਦੇ ਕੋਈ ਨਹੀਂ, ਲਿਮਿਟ ਇੰਕਰੀਜ਼ ਹੋ ਜਾਏਗੀ ਕਾਰਡ ਦੀ ਤੇ ਤੂੰ ਗੱਲ ਕਰ ਲਾ। ਪਹਿਲਾਂ ਉਹਨਾਂ ਨੇ ਉਹਨੇ ਇੱਕ ਪੈਨ ਕਾਰਡ ਕਹਿੰਦੇ ਸਾਨੂੰ ਸੈਂਡ ਕਰੋ, ਤੇ ਮੈਂ ਇਸ ਕਰਕੇ ਧੋਖਾ ਖਾ ਗਿਆ, ਜਿਹੜਾ WhatsApp ਤੇ ਲੋਗੋ ਸੀਗਾ ਨਾ, ਉਹ R B L bank ਦਾ ਸੀਗਾ। ਮੈਂ ਚਲੋ ਉਹ ਸੈਂਡ ਕਰਤਾ, ਪੈਨ ਨੰਬਰ ਵੀ ਸੈਂਡ ਕਰਤਾ ਤੇ ਪੈਨ ਨੰਬਰ ਵੀ ਸੈਂਡ ਕਰਤਾ ਤੇ ਉਹ ਵੀ ਕਰਤਾ, ਕੀ ਕਹਿੰਦੇ ਆ, ਅਹ, ਆਧਾਰ ਕਾਰਡ ਨੰਬਰ। ਠੀਕ ਹੈ, ਫਿਰ ਮੈਂ ਘਰ ਚਲਾ ਗਿਆ। ਪਿੱਛੋਂ ਇਹਨਾਂ ਨੂੰ ਫੋਨ ਆਏ ਕਿ ਰਮੇਸ਼ ਕੁਮਾਰ ਜੀ, ਇਦਾਂ ਨਾ ਤੁਹਾਡਾ ਮਤਲਬ ਇਨਕੁਆਇਰੀ ਕਰਨੀ ਹੈ ਥੋੜੀ ਜੀ, ਤੁਹਾਨੂੰ O T P ਮੰਗਾਂਗੇ, ਤੁਹਾਨੂੰ ਦੇਈ ਜਾਈਏ। ਮੈਂ ਘਰ ਸੀਗਾ, ਇਹਨਾਂ ਨੇ O T P ਦੇ ਦਿੱਤੇ ਤੇ ਕਹਿੰਦੇ ਤੁਹਾਡਾ ਕਾਰਡ ਹੋ ਗਿਆ, ਮਤਲਬ ਇੰਕਰੀਜ਼ ਵੀ ਹੋ ਗਈ ਲਿਮਟ, ਸਾਢੇ ਤਿੰਨ ਲੱਖ ਰੁਪਏ ਤੁਹਾਡੀ ਲਿਮਟ ਬਣ ਗਈ ਹੈ। ਤੇ ਮੈਂ ਅਹ, ਜਦੋਂ ਦੁਬਾਰਾ ਦੁਕਾਨ ਤੇ ਆਇਆ, ਮੈਂ ਫਿਰ ਕੋ ਕੋਈ ਗੌਰ ਨਹੀਂ ਕੀਤੀ ਗੱਲ। ਫਿਰ ਦੁਬਾਰਾ ਮੈਨੂੰ ਵੀ ਫੋਨ ਆਇਆ ਕਿ ਤੁਹਾਡਾ ਵੀ ਕਾਰਡ ਬਣਿਆ ਹੋਇਆ। ਮੈਂ ਕਿਹਾ ਹਾਂ, ਮੇਰਾ ਵੀ ਬਣਿਆ ਦਾ ਵਾ। ਤੇ ਮੈਡਮ ਕਹਿੰਦੇ ਤੁਸੀਂ ਵੀ ਨਾ ਆਪਣਾ ਆਧਾਰ ਕਾਰਡ ਦੇ ਦਿਓ ਤੇ ਪੈਨ ਕਾਰਡ ਦੇ ਦਿਓ। ਮੈਂ ਕਿਹਾ ਥੋੜੀ ਮੇਰੀ ਤਬੀਅਤ ਠੀਕ ਨਹੀਂ ਹੈਗੀ, ਤੁਸੀਂ ਕੱਲ ਕਾਲ ਕਰ ਲਿਓ। ਤੇ ਅੱਜ ਜਦੋਂ ਸਵੇਰੇ ਆਪਾਂ ਆਏ ਹਾਂ ਦੁਕਾਨ ਤੇ ਤੇ ਮੈਸੇਜ ਦੇਖੇ ਤੇ ਸਾਡੇ ਮੋਬਾਈਲ ਦੇ ਵਿੱਚੋਂ ਟ੍ਰਾਂਜੈਕਸ਼ਨ ਹੋਈ ਦੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.